ਜਿਉਂ ਹੀ ਨਗਰ ਕੌਂਸਲ ਸਆਹਨੇਵਾਲ ਚੋਣਾਂ ਦੇ ਉਮੀਦਵਾਰਾਂ ਨੇ ਸਰਗਰਮੀ ਫੜੀ ਆ, ਸੋ ਇਸ ਵਕਤ ਪੂਰਾ ਜਿਹੜਾ ਉਹ ਆਪਣਾ ਤਨਦੇਹੀ ਨਾਲ ਜ਼ੋਰ ਲਗਾਉਣ ਲੱਗੇ ਹੋਏ ਨੇ। ਤੇ ਵਾਰਡ ਨੰਬਰ 8 ਦੇ ਵਿੱਚ ਅੱਜ ਅਸੀਂ ਆਏ ਆ ਅਮਨਜੋਤ ਸਿੰਘ ਪਨੇਸਰ ਕੋਲੇ, ਜਿਨ੍ਹਾਂ ਦੇ ਵਾਰਡ ਦਾ ਅੱਜ ਉਦਘਾਟਨ ਵੀ ਹੋਇਆ ਔਰ ਹਲਕਾ ਇੰਚਾਰਜ ਵਿਕਰਮ ਸਿੰਘ ਬਾਜਵਾ ਉਹ ਇਸ ਦਫ਼ਤਰ ਦਾ ਅੱਜ ਉਦਘਾਟਨ ਕਰਕੇ ਗਏ ਨੇ। ਸੋ ਅੱਜ ਆਪਾਂ ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਕੀ ਕੀ ਮੁੱਦੇ ਇਹਨਾਂ ਦੇ ਜਿਹੜੇ ਹੈਗੇ ਨੇ। ਤੋ ਅਮਨਜੋਤ ਪਨੇਸਰ ਜੀ, ਪਨੇਸਰ ਸਾਹਿਬ।
ਪਹਿਲਾਂ ਤਾਂ ਧੰਨਵਾਦ ਜੀ ਤੁਹਾਡਾ, ਸਾਰੀ ਟੀਮ ਦਾ, ਤੁਹਾਡੀ ਦਾ ਇੱਥੇ ਪਹੁੰਚਣ ਤੇ। ਜੀ। ਜੀ ਆਇਆਂ ਕਰਦਾ ਜੀ।
ਕੀ ਕੀ ਮੁੱਦੇ ਨੇ ਅੱਜ ਤੁਹਾਡੇ? ਪਹਿਲਾਂ ਤਾਂ ਉਦਘਾਟਨ ਦਾ ਹੋਇਆ ਤੇ ਤੁਹਾਨੂੰ ਪਾਰਟੀ ਨੇ ਬੜਾ ਵਿਸ਼ਵਾਸ ਜਤਾਇਆ ਤੁਹਾਡੇ ਤੇ।
ਜੀ।
ਤੇ ਕੀ ਕਹਿਣਾ ਚਾਹੋਗੇ?
ਮੈਂ ਪਹਿਲਾਂ ਸਾਰੀ ਹੀ ਪਾਰਟੀ ਦਾ, ਪੂਰੀ ਕਾਂਗਰਸ ਪਾਰਟੀ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਇੱਕ ਨਿਮਾਣੇ ਜਿਹੇ ਤੇ ਮੈਨੂੰ ਇੰਨਾ ਵੱਡਾ ਮਾਣ ਦਿੱਤਾ ਜੀ, ਮੈਨੂੰ ਵਾਰਡ ਨੰਬਰ 8 ਤੋਂ, ਸਾਹਨੇਵਾਲ ਤੋਂ, ਜੋ ਕਿ ਮੇਰੀ ਇੱਕ ਇੱਛਾ ਸੀ। ਤੇ ਦੋ ਚੀਜ਼ਾਂ ਹੁੰਦੀਆਂ ਨੇ ਸਰ, ਇੱਕ ਹੁੰਦੀ ਹੈ ਜੀ ਸ਼ੌਂਕ, ਇੱਕ ਹੁੰਦੀ ਹੈ ਮਜਬੂਰੀ ਨਾਲ। ਮੈਨੂੰ ਸ਼ੌਂਕ ਸੀ ਵਾਰਡ ਦੀ ਸੇਵਾ ਕਰਨ ਦਾ ਤੇ ਮੈਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਹ ਸੇਵਾ ਮੇਰੀ ਨਿਰੰਤਰ ਜਾਰੀ ਸੀ ਤੇ ਅੱਜ ਮੈਨੂੰ ਕਾਂਗਰਸ ਪਾਰਟੀ ਨੇ ਮੇਰੇ ਸਿਰ ਤੇ ਹੱਥ ਰੱਖ ਕੇ ਜੀ ਤੇ ਮੈਨੂੰ ਵਾਰਡ ਤੋਂ ਟਿਕਟ ਦਿੱਤੀ ਹੈ, ਵਾਰਡ ਨੰਬਰ 8 ਤੋਂ ਜੀ, ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ।
ਇਸ ਤੋਂ ਪਹਿਲਾਂ ਵੀ ਸੇਵਾਵਾਂ ਕਰਦੇ ਰਹੇ ਹੋ?
ਜੀ, ਜੀ, ਮਤਲਬ ਜੀ, ਬਿਲਕੁਲ।
ਕਿਹੜੇ ਕਿਹੜੇ ਫੀਲਡ 'ਚ ਕੀ ਕੀਤੀਆਂ
ਮੈਂ ਸਰ ਪਹਿਲਾਂ ਜੀ, ਪਹਿਲਾਂ ਅਕਾਲੀ ਦਲ ਦੇ ਵਿੱਚ ਵੀ ਮੈਂ ਜੀ ਕੁਛ ਸਮਾਂ ਲਾਇਆ ਤੇ ਜਦੋਂ ਉਹਨਾਂ ਦੀਆਂ ਨੀਤੀਆਂ ਦੇਖੀਆਂ ਜੀ, ਜਿੱਦਾਂ ਹੁਣ ਤੁਸੀਂ ਦੇਖ ਹੀ ਰਹੇ ਹੋ, ਉਹ ਤਾਂ ਸਾਰੀਆਂ ਬੇਅਦਬੀਆਂ ਮੰਨੀ ਜਾਂਦੇ ਨੇ ਕਿ ਗੁਰੂ ਸਾਹਿਬ ਦੀ ਵੀ ਬੇਅਦਬੀ ਸਾਤੋਂ ਹੋਈ ਆ ਜੀ, ਹੈ ਨਾ, ਗੋਲੀਆਂ ਵੀ ਅਸੀਂ ਚਲਾਈਆਂ ਨੇ। ਮਤਲਬ ਉਹ ਨੀਤੀਆਂ ਨੂੰ ਦੇਖਦੇ ਹੋਏ ਜੀ ਅਸੀਂ ਨਿਰਾਸ਼ ਹੋ ਕੇ ਅਸੀਂ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਜੀ। ਜਦੋਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਜੀ, ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਅਸੀਂ ਦੇਖਿਆ ਸਾਰਾ ਕੁਛ, ਹਰੇਕ ਕੰਮ ਅੱਜ ਪੈਸੇ ਦੇ ਕੇ ਹੋ ਰਿਹਾ ਜੀ। ਮਤਲਬ ਆਪਾਂ ਕਹਿੰਦੇ ਸੀ ਕਿ ਬਦਲਾਅ ਆਊਗਾ, ਬਿਲਕੁਲ ਬਦਲਾਅ ਆਇਆ ਜੀ। ਮਤਲਬ ਇੰਨਾ ਕੁ ਬਦਲਾਅ ਆ ਗਿਆ ਜੀ, ਹਰ ਕੰਮ ਪੈਸੇ ਦੇ ਕੇ ਹੋਣ ਲੱਗ ਗਿਆ ਜੀ। ਪਹਿਲਾਂ ਜਿਹੜੀ ਚੀਜ਼ ਨਹੀਂ
ਇਹ ਤਾਂ ਕਹਿੰਦੇ ਸੀ ਇਮਾਨਦਾਰ ਪਾਰਟੀ ਆ।
ਸਰ, ਇਹ ਤਾਂ ਤੁਸੀਂ ਇੱਕ ਆਮ ਇਨਸਾਨ ਨੂੰ ਪੁੱਛ ਸਕਦੇ ਹੋ ਕਿ ਕਿੰਨੀ ਕੁ ਇਮਾਨਦਾਰ ਪਾਰਟੀ ਆ ਜੀ, ਤੇ ਤੁਸੀਂ ਲੋਕਾਂ ਦਾ ਦਰਦ ਸਮਝ ਸਕਦੇ ਹੋ ਜੀ। ਅਸੀਂ ਜਦੋਂ ਲੋਕਾਂ ਕੋਲ ਮਤਲਬ ਜਾਂਦੇ ਸੀਗੇ ਕਿ ਤੁਸੀਂ ਪਿੱਛੇ ਬਰਨਾਲੇ ਰੈਲੀ ਹੋਈ ਆ ਜੀ, ਅਸੀਂ ਬਰਨਾਲੇ ਰੈਲੀ ਦੀ ਤੁਹਾਨੂੰ ਮੈਂ ਇੱਕ ਉਦਾਹਰਨ ਦੇ ਨਾਲ ਦੱਸ ਸਕਦਾ ਸਰ। ਲੋਕ ਸਰ ਉੱਥੇ ਵੀ ਇਹੀ ਚੀਜ਼ ਕਹਿ ਰਹੇ ਸੀਗੇ ਕਿ ਹਰੇਕ ਕੰਮ ਪੈਸੇ ਦੇ ਕੇ ਹੋ ਰਿਹਾ ਜੀ। ਮਤਲਬ ਲੋਕ ਬੜੇ ਨਿਰਾਸ਼ ਸੀਗੇ ਜੀ ਆਮ ਆਦਮੀ ਪਾਰਟੀ ਤੋਂ। ਤੇ
ਤੁਹਾਡੇ ਮੂਹਰੇ ਜਿਹੜੇ ਉਮੀਦਵਾਰ ਨੇ ਉਹ ਕਿਹੜੇ ਕਿਹੜੇ ਨੇ, ਕਿਹੜੀ ਕਿਹੜੀ ਪਾਰਟੀ ਦੇ ਨੇ?
ਸਰ, ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਜੀ ਤੇ ਬੀਜੇਪੀ ਦੇ ਨੇ ਜੀ, ਅਕਾਲੀ ਦਲ ਦੇ ਨੇ ਜੀ।
ਓਕੇ।
ਤੇ ਮੈਂ ਸਰ ਕਾਂਗਰਸ ਵੱਲੋਂ ਜੀ।
ਓਕੇ।
ਮੈਨੂੰ ਸੇਵਾ
ਤੇ ਜਿਹੜੇ ਦੂਜੇ ਉਮੀਦਵਾਰ ਨੇ ਉਹ ਵੀ ਤਾਂ ਦੂਜੀਆਂ ਪਾਰਟੀਆਂ ਚੋਂ ਆਏ ਹੋਏ ਨੇ, ਮਤਲਬ ਆਮ ਆਦਮੀ ਪਾਰਟੀ ਵਿੱਚ?
ਕਿਸੇ ਦੀ ਰੇਤੇ ਦੀ ਖੱਡ ਚੱਲਦੀ ਹੈ ਜੀ।
ਜੀ।
ਕਿਸੇ ਦਾ ਥਾਣਿਆਂ ਦੇ ਵਿੱਚ ਨਾ ਕੋਈ ਨਾ ਕੋਈ, ਜਾਂ ਕਿਸੇ ਦਾ ਤਹਿਸੀਲ ਦੇ ਵਿੱਚ ਕੋਈ ਨਾ ਕੋਈ, ਸਾਰੇ ਲੋਕ ਇਸ ਚੀਜ਼ ਤੋਂ ਜਾਣੂ ਨੇ ਜੀ।
ਹਿੱਸੇਦਾਰੀ ਮਤਲਬ ਲੈਂਦੇ ਆ ਤੁਸੀਂ, ਤੁਹਾਡੇ ਕਹਿਣ ਦਾ
ਜੱਗ ਜ਼ਾਹਿਰ ਹੈ ਜੀ, ਜੱਗ ਜ਼ਾਹਿਰ ਹੈ ਇਹ ਗੱਲ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀ ਜੀ।
ਮਤਲਬ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਨੇ ਜਾਂ ਅਕਾਲੀ ਦਲ ਦੇ ਨੇ ਜਾਂ ਹੋਰ।
ਪਹਿਲਾਂ ਸਰ ਤੁਹਾਨੂੰ ਹੀ ਇਹਨਾਂ ਨੇ ਪੁਲਿਸ ਨੂੰ ਚੁਕਾ ਦੇਣਾ ਜੀ, ਤੁਹਾਨੂੰ ਹੀ ਛੁਡਾ ਦੇਣਾ ਜੀ, ਮੁੜ ਕੇ ਵਿੱਚੋਂ ਪੈਸੇ ਖਾ ਲੈਣਾ ਜੀ। ਆਹ ਕੈਟਾਗਰੀ ਦੇ ਲੋਕ ਨੇ।
ਤੇ ਜਿੱਦਾਂ ਪਨੇਸਰ ਜੀ, ਤੁਹਾਨੂੰ ਹਾਈ ਕਮਾਂਡ ਨੇ ਥਾਪੜਾ ਦਿੱਤਾ ਤੇ ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਸਾਰੇ ਵੋਟਰਾਂ ਨੂੰ, ਆਪਣੇ ਵਾਰਡ ਨੰਬਰ 8 ਦੇ ਵਾਸੀਆਂ ਨੂੰ ਇੱਕੋ ਹੀ ਬੇਨਤੀ ਕਰਨੀ ਚਾਹੂੰਗਾ ਕਿ ਅਸੀਂ ਕੋਈ ਬਰਸਾਤੀ ਡੱਡੂ ਨਹੀਂ ਹੈਗੇ ਕਿ ਤੁਹਾਡੇ ਕੋਲ ਹੁਣੇ ਹੀ ਆਉਣਾ ਜੀ। ਅਸੀਂ ਤਾਂ ਤੁਹਾਡੇ ਵਿੱਚ ਰਹਿੰਦੇ ਹਾਂ ਅਤੇ ਤੁਹਾਡੇ ਆਪਣੇ ਤੁਹਾਡੇ ਵਿੱਚ ਰਹੇ ਹਾਂ ਜੀ, ਇੱਥੇ ਹੀ ਪਲੇ ਹਾਂ, ਇੱਥੇ ਹੀ ਖੇਡੇ ਹਾਂ, ਇੱਥੇ ਹੀ ਸਾਡਾ ਸਾਰਾ ਵਪਾਰ ਆ, ਇੱਥੇ ਹੀ ਸਾਡਾ ਸਾਰਾ ਪਰਿਵਾਰ ਆ ਜੀ। ਮੈਂ ਇੱਕੋ ਹੀ ਬੇਨਤੀ ਕਰੂੰਗਾ ਕਿ ਕਿਸੇ ਦੀਆਂ ਵੀ ਗੱਲਾਂ 'ਚ ਨਾ ਆ ਜਿਓ ਜੀ। ਇਸ ਟਾਈਮ ਬੜੇ ਆ ਕੇ ਇੱਦਾਂ ਦੇ ਵੀ ਹੋਣਗੇ ਜਿਹੜੇ ਤੁਹਾਨੂੰ ਲਾਲਚ ਦੇਣਗੇ ਜੀ। ਮੈਂ ਤਾਂ ਇੱਕ ਆਮ ਘਰ ਦਾ, ਇੱਕ ਆਮ ਇਨਸਾਨ ਦਾ, ਇੱਕ ਆਮ ਮੁੰਡਾ ਜੀ। ਨਾ ਤਾਂ ਮੈਂ ਕਿਸੇ ਦੀ ਜ਼ਮੀਨ ਖਰੀਦ ਸਕਦਾ ਜੀ ਅਤੇ ਨਾ ਮੇਰਾ ਤਾਂ ਮੈਂ ਤਾਂ ਇੱਕ ਸੇਵਾਦਾਰ ਬਣ ਕੇ, ਵਾਰਡ ਦਾ ਇੱਕ ਚੌਂਕੀਦਾਰ ਬਣ ਕੇ ਕੰਮ ਕਰਨਾ ਚਾਹੁੰਦਾ ਜੀ। ਪਰ ਤੁਸੀਂ ਸਾਰੇ ਜਾਣੇ, ਮੈਂ ਬੇਨਤੀ ਕਰੂੰਗਾ ਕਿ ਸਾਰੇ ਜਾਣੇ ਮੇਰੇ ਸਿਰ 'ਤੇ ਹੱਥ ਰੱਖਿਓ, ਮੈਨੂੰ ਇਸ ਵਾਰਡ ਦੇ ਵਿੱਚੋਂ ਸੇਵਾ ਕਰਨ ਦਾ ਮੈਨੂੰ ਮੌਕਾ।
ਚੋਣ ਨਿਸ਼ਾਨ?
ਚੋਣ ਨਿਸ਼ਾਨ ਹੱਥ ਪੰਜਾ ਜੀ। 21 ਤਰੀਕ ਨੂੰ, 21 ਦਸੰਬਰ ਨੂੰ ਸਾਰੇ ਜਾਣੇ ਹੱਥ ਪੰਜੇ ਦੇ ਉੱਤੇ ਵਾਰਡ ਨੰਬਰ 8 ਦੇ ਵਿੱਚ ਅਮਨਜੋਤ ਸਿੰਘ ਮੇਰਾ ਨਾਮ ਆ ਜੀ, ਮੋਹਰਾਂ ਲਾਇਓ ਜੀ, ਤਾਂ ਕਿ ਆਪਾਂ ਆਪਣੇ ਵਾਰਡ ਦਾ ਵਿਕਾਸ ਕਰ ਸਕੀਏ ਜੀ।
ਆਉਣ ਵਾਲਾ ਸਿਨੈਰੀਓ ਕਿੱਦਾਂ ਲੱਗਦਾ ਪੰਜਾਬ ਦਾ, ਕਾਂਗਰਸ ਪਾਰਟੀ ਦਾ ਕੀ ਵਿਊ ਲੱਗਦਾ ਤੁਹਾਨੂੰ?
ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ 1000% ਬਣਨ ਜਾ ਰਹੀ ਹੈ ਜੀ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀ।
ਜੀ, ਕੀ ਕਾਰਨ ਆ?
ਕਿਉਂਕਿ ਸਰ ਸਾਰੇ ਪਾਰਟੀਆਂ ਦੇ ਵਿੱਚ, ਹੁਣ ਮੈਂ ਆਪਣੀ ਗੱਲ ਕਰ ਲੈਂਦਾ ਜੀ, ਅਸੀਂ ਇਕੱਲੀ ਇਕੱਲੀ ਪਾਰਟੀ ਦੇ ਵਿੱਚ ਦੇਖ ਵੀ ਲਿਆ ਜੀ ਜਾ ਕੇ, ਮਤਲਬ ਕਹਿੰਦੇ ਕੁਛ ਹੋ। ਇੱਥੇ ਸਭ ਤੋਂ ਵੱਡੀ ਗੱਲ ਕੀ ਹੈ, ਹਰ ਧਰਮ ਦੀ ਰਿਸਪੈਕਟ ਹੁੰਦੀ ਹੈ ਜੀ।
ਠੀਕ ਹੈ, ਹਾਂਜੀ।
ਮੇਰੀ ਸਾਰਿਆਂ ਨੂੰ ਬਸ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਵਾਰਡ ਨੰਬਰ 8 ਦੇ ਵਾਸੀਆਂ ਨੂੰ ਕਿ ਤੁਹਾਡਾ ਬੱਚਾ, ਤੁਹਾਡਾ ਛੋਟਾ ਭਰਾ ਵਾਂ ਜੀ, ਮੈਨੂੰ ਇਸ ਵਾਰਡ ਦੇ ਵਿੱਚੋਂ ਤੁਸੀਂ ਮੇਰੇ 'ਤੇ ਆਸ਼ੀਰਵਾਦ ਰੱਖਿਓ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਤੁਹਾਨੂੰ ਕਦੇ ਨਿਰਾਸ਼ਾ ਨਹੀਂ ਹੋਣ ਦਊਂਗਾ ਜੀ। 24 ਘੰਟੇ ਤੁਹਾਡੇ ਲਈ ਦਰਵਾਜ਼ੇ ਖੁੱਲ੍ਹੇ ਨੇ ਜੀ। ਸੋ ਇੰਨੀ ਬੇਨਤੀ ਮੇਰੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।